ਗੁਰੂ ਸਾਹਿਬਾਨ ਦੇ ਟਾਈਮ ਤੇ ਜਿਸ ਤਰ੍ਹਾਂ ਜੰਗਾਂ ਯੁੱਧ ਹੁੰਦੇ ਰਹੇ, ਉਸੇ ਤਰ੍ਹਾਂ ਹੀ ਇਸ ਸਥਾਨ ਤੇ ਦਿਖਾਇਆ ਗਿਆ ਹੈ। ਕਿਵੇਂ ਸਿੰਘ ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਦੇਗਾਂ ਦੇ ਵਿੱਚ ਉਬਾਲੇ ਗਏ, ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ, ਸਾਰਾ ਉਸੇ ਤਰ੍ਹਾਂ ਹੀ ਇਸ ਸਥਾਨ ਤੇ ਦਿਖਾਇਆ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ ਇਸ ਸਥਾਨ ਨੂੰ। ਇਹ ਹੈ ਜੀ ਗੁਰਦੁਆਰਾ ਮੈਹਦੇਆਣਾ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਗਲ ਰਾਜ ਸਮੇਂ ਪਿੰਡ ਰਾਏਕੋਟ, ਲੰਮੇ ਜੱਟਪੁਰੇ ਅਤੇ ਪਿੰਡ ਮਾਣੋਕੇ ਸੰਗਤਾਂ ਨੂੰ ਨਿਹਾਲ ਕਰਦੇ ਕਰਦੇ ਸਤਿਗੁਰੂ ਇਸ ਢਾਬ ਤੇ ਆਨ ਪਹੁੰਚੇ। ਸਤਿਗੁਰੂ ਜੀ ਇਸ ਪਵਿੱਤਰ ਢਾਬ ਦਾ ਜਲ ਦੇਖ ਕੇ ਇਸ ਸਥਾਨ ਤੇ ਠਹਿਰੇ ਅਤੇ ਦੋ ਤਿੰਨ ਮੀਲ ਤੱਕ ਕੋਈ ਵਸੋਂ ਨਹੀਂ ਸੀ। ਇਸ ਢਾਬ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸਿੰਘਾਂ ਨੇ ਦਾਤਨ ਕੁਰਲਾ ਕੀਤਾ, ਇਸ਼ਨਾਨ ਪਾਣੀ ਕੀਤਾ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਤਰ
ਧਿਆਨ ਹੋ ਕੇ ਨਿਰੰਕਾਰ ਨਾਲ ਬਿਰਤੀ ਜੋੜੀ। ਸਤਿਗੁਰਾਂ ਨੇ ਭਾਣਾ ਮਿੱਠਾ ਕਰਕੇ ਮੰਨਿਆ। ਸਤਿਗੁਰਾਂ ਨੂੰ ਭਾਈ ਦਇਆ ਸਿੰਘ ਜੀ ਨੇ ਬੇਨਤੀ ਕੀਤੀ ਕਿ ਹੇ ਪ੍ਰਭੂ, ਹੇ ਸਤਿਗੁਰ, ਸਿੰਘ ਅਤੇ ਸਾਰਾ ਪਰਿਵਾਰ ਵਿਛੜ ਗਿਆ ਹੈ ਅਤੇ ਹੁਣ ਅੱਗੇ ਦਾ ਕੀ ਵਿਚਾਰ ਹੈ? ਹੇ ਗੁਰਦੇਵ, ਤੁਸੀਂ ਔਰੰਗਜ਼ੇਬ ਦਾ ਸ਼ਬਦ ਨਾਲ ਹੀ ਉਧਾਰ ਕਰੋ। ਗੁਰੂ ਸਾਹਿਬ ਨੇ ਸੀਨੇ ਦੇ ਨਾਲ ਤੇਗ ਲਾ ਕੇ ਕਿਹਾ ਕਿ ਹੇ ਦਇਆ ਸਿਆਂ, ਮੈਂ ਕਰਜ਼ਾ ਉਤਾਰ ਕੇ ਸੁਰਖਰੂ ਹੋ ਗਿਆ ਹਾਂ। ਗੁਰੂ ਸਾਹਿਬ ਕਹਿਣ ਲੱਗੇ, ਦਇਆ ਸਿੰਘ, ਸਿੰਘ ਅਤੇ ਸ਼ੇਰ ਇੱਕ ਹੀ ਜੰਗਲ ਦੇ ਬਾਦਸ਼ਾਹ ਹੁੰਦੇ ਹਨ। ਗੁਰੂ ਸਾਹਿਬ ਕਹਿਣ ਲੱਗੇ, ਸਿੰਘੋ, ਨਿਰੰਕਾਰ ਤੇ ਭਰੋਸਾ ਰੱਖੋ। ਭਾਈ ਦਇਆ ਸਿੰਘ ਜੀ ਨੇ ਫਿਰ ਸੰਗਤ ਦੇ ਰੂਪ ਵਿੱਚ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ।
ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਿਮਰਤਾ ਸਹਿਤ ਬੋਲੇ, ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ ਕੋਈ, ਉਦੋਂ ਪਿਤਾ ਨੂੰ ਦੇਸ਼ ਤੋਂ ਵਾਰਿਆ ਮੈਂ।
ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਜਿਵੇਂ ਗੁਜ਼ਰਿਆ ਸਮਾਂ ਗੁਜ਼ਾਰਿਆ ਮੈਂ। ਚਾਰ ਪੁੱਤਰ ਸਨ ਬਖਸ਼ੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਸ਼ਹਿਨਸ਼ਾਹ ਨਾ ਕਹੋ ਸਿੰਘੋ, ਕਿਸ਼ਤਾਂ ਨਾਲ ਹੈ ਕਰਜ਼ਾ ਉਤਾਰਿਆ ਮੈਂ। ਗੁਰੂ ਸਾਹਿਬ ਬਹੁਤ ਨਿਮਰਤਾ ਨਾਲ ਕਹਿਣ ਲੱਗੇ ਕਿ ਸੰਗਤ ਗੁਰੂ ਨਾਲੋਂ ਵੱਡੀ ਹੁੰਦੀ ਹੈ। ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਪਿਤਾ ਜੀ ਨੂੰ ਦਿੱਲੀ ਨੂੰ ਤੋਰਿਆ ਅਤੇ ਸੰਗਤ ਦੇ ਕਹਿਣ ਤੇ ਮੈਂ ਸ੍ਰੀ ਅਨੰਦਪੁਰ ਸਾਹਿਬ ਛੱਡਿਆ। ਸੰਗਤ ਦੇ ਆਖੇ ਹੀ ਚਮਕੌਰ ਦੀ ਗੜ੍ਹੀ ਛੱਡੀ। ਫਿਰ ਤੁਸੀਂ ਸੰਗਤ ਦੇ ਰੂਪ ਵਿੱਚ ਹੀ ਮੈਨੂੰ ਕਹਿਣ ਲੱਗੇ ਹੋ। ਵਿਚਾਰਾਂ ਕਰਦਿਆਂ ਕਰਦਿਆਂ ਸ਼ਾਮ ਹੋ ਗਈ। ਜਫਰਨਾਮਾ ਲਿਖਣ ਦਾ ਮਨ ਹਜ਼ੂਰ ਨੇ ਇੱਥੇ ਹੀ ਬਣਾ ਲਿਆ। ਇਸ ਢਾਬ ਤੇ ਰਹਿਣ ਨੂੰ ਰਾਤ ਕੋਈ ਜਗ੍ਹਾ ਨਹੀਂ ਸੀ। ਗੁਰੂ ਜੀ ਪਿੰਡ ਚੱਕਰ ਜਾ ਬਿਰਾਜੇ। ਅਗਲੇ ਦਿਨ ਪਿੰਡ ਤਖਤਪੁਰਾ, ਪਿੰਡ ਮੱਦੇ ਹੁੰਦੇ ਹੋਏ ਸਤਿਗੁਰਾਂ ਨੇ ਪਿੰਡ ਦੀਨਾ ਸਾਹਿਬ, ਲਖਮੀਰ ਅਤੇ ਸ਼ਮੀਰ ਕੋਲ ਰਹਿਣ ਦਾ ਮਨ ਬਣਾ ਲਿਆ। ਇੱਥੇ ਹੀ ਗੁਰੂ ਜੀ ਨੇ ਜਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਅਤੇ
ਭਾਈ ਧਰਮ ਸਿੰਘ ਹੱਥ ਔਰੰਗਜ਼ੇਬ ਨੂੰ ਭੇਜਿਆ।
ਔਰੰਗਜ਼ੇਬ ਸਤਿਗੁਰਾਂ ਪਾਸੋਂ ਕਈ ਜੰਗਾਂ ਹਾਰ ਕੇ ਫਿਰ ਵੀ ਹਾਰ ਨਹੀਂ ਸੀ ਮੰਨਦਾ। ਜਦੋਂ ਸਤਿਗੁਰਾਂ ਨੇ ਜਫਰਨਾਮਾ ਭੇਜਿਆ, ਜਫਰਨਾਮੇ ਦੇ ਵਿੱਚ ਕੀ ਐਸਾ ਲਿਖਿਆ ਸੀ ਕਿ ਜੋ ਜਫਰਨਾਮਾ ਪੜ੍ਹ ਕੇ ਤੇ ਬਾਅਦ 'ਚ ਔਰੰਗਜ਼ੇਬ ਉੱਠ ਹੀ ਨਹੀਂ ਸਕਿਆ। ਸੰਗਤ ਜੀ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਵਰ ਹਨ ਕਿ ਜੋ ਵੀ ਕੋਈ ਸੱਚੇ ਦਿਲ ਨਾਲ ਅਰਦਾਸ ਬੇਨਤੀ ਗੁਰੂ ਚਰਨਾਂ ਦੇ ਵਿੱਚ ਕਰਦਾ ਹੈ, ਗੁਰੂ ਸਾਹਿਬ ਉਸ ਦੀ ਮਨੋਕਾਮਨਾ ਜ਼ਰੂਰ ਪੂਰੀ ਕਰਨਗੇ। ਇਸ ਸਥਾਨ ਤੇ ਕੀਤੀ ਅਰਦਾਸ ਵਿਅਰਥ ਨਹੀਂ ਜਾਂਦੀ। ਸੰਗਤ ਜੀ, ਜ਼ਰੂਰ ਗੁਰਦੁਆਰਾ ਮੈਹਦੇਆਣਾ ਸਾਹਿਬ ਦੇ ਦਰਸ਼ਨ ਕਰਨੇ ਅਤੇ ਆਪਣੇ ਬੱਚਿਆਂ ਨੂੰ ਦਰਸ਼ਨ ਕਰਵਾਉਣੇ। ਇਸ ਸਥਾਨ ਤੇ ਤੁਹਾਡੇ ਬੱਚੇ ਵੀ ਦਰਸ਼ਨ ਕਰਕੇ ਕਹਿਣਗੇ ਕਿ ਸਾਡਾ ਇਤਿਹਾਸ ਇੰਨਾ ਅਣਮੁੱਲਾ ਹੈ। ਗੁਰਦੁਆਰਾ ਮੈਹਦੇਆਣਾ ਸਾਹਿਬ, ਪਿੰਡ ਮਾਣੋਕੇ, ਲੁਧਿਆਣਾ।